ਘਰੇ ਕੋਈ ਨਹੀਂ, ਚੱਲ ਬਾਹਰ ਤੇ ਲੂ ਜਾਂਦੇ ਉਹ ਜਾਂਦੇ ਤੇ ਉੱਥੇ ਮੁੰਡੇ ਕੰਮ ਕਰ ਰਹੇ ਸੀ। ਹਾਂ ਭਾਈ ਕ੍ਰਿਸ਼ਨ, ਕੀ ਕਰਦੇ ਹੋ?
ਆਹ ਕਣਕ ਛੰਡਦੇ ਆ ਜੀ।
ਅੱਛਾ, ਤੁਹਾਡਾ ਘਰ ਦੇ ਲਣਦਾਰ ਕਿੱਥੇ ਆ?
ਹਾਂਜੀ। ਲਾਣੇਦਾਰ ਇੱਧਰ ਮੋਟਰਸਾਈਕਲ ਲੈ ਕੇ ਲੰਘ ਗਿਆ ਜੀ, ਪਤਾ ਨਹੀਂ ਕਿੱਧਰ ਗਿਆ ਜੀ।
ਹਾਂ, ਤਾਂ ਹੀ ਮੈਂ ਲਣਦਾਰ ਜੀ ਵਿੱਚ ਨਾਲੇ ਬੈਠੀ ਸੀ।
ਹਾਂ ਜੀ, ਇੱਧਰ ਲੰਘ।
ਉਹ ਸਾਡੀ ਕੁੜੀ ਦਾ ਜਨਮ ਦਿਨ ਤੇ ਮੈਂ ਤਾਂ ਲੱਡੂ ਦੇਣ ਆਈ ਸੀ।
ਅੱਛਾ ਜੀ, ਵਧਾਈਆਂ ਜੀ ਤੁਹਾਨੂੰ।
ਹਾਂ ਭਾਈ, ਮਹਾਰਾਜ ਸਭ ਨੂੰ ਵਧਾਵੇ। ਹੋਰ ਕੀ ਕਰਦਾ ਅੱਜ ਤਾਂ?
ਆਹ ਕਣਕ ਜੀ ਡਾਉਣ ਲੱਗੇ ਹੋਏ ਆ ਜੀ।
ਅੱਜ ਤਾਂ ਮਜ਼ਦੂਰ ਦਿਵਸ ਸੀ।
ਸਾਡੀ ਮਜਬੂਰੀ ਹੈ ਜੀ, ਸਾਨੂੰ ਕਰਨਾ ਪੈਂਦਾ ਜੀ ਕੰਮ।
ਨਾ ਤਾਂ ਸਾਰੇ ਮਜ਼ਦੂਰਾਂ ਨੇ ਛੁੱਟੀ ਕਰੀ ਆ।
ਮਜਬੂਰੀ ਹੈ ਜੀ ਸਾਡੀ ਜੀ, ਸਰਦਾਰ ਤੋਂ ਪੈਸੇ ਪੂਸੇ ਫੜੇ ਹੋਏ ਨੇ ਜੀ ਸਾਡੇ।
ਲੈ ਫਿਰ ਇੱਕ ਇੱਕ ਦਿਨ ਤਾਂ ਛੁੱਟੀ ਕਰ ਲੈਂਦਾ ਤੂੰ।
ਅੱਛਾ ਤੇ ਇੱਕ ਸਾਡੀ ਮਜਬੂਰੀ ਹੈ ਜੀ, ਸਰਦਾਰ ਸਾਨੂੰ ਕੰਮ ਲਾ ਕੇ ਗਿਆ ਜੀ।
ਨਹੀਂ ਫਿਰ ਇੱਕ ਦਿਨ ਦੀ ਕੀ ਗੱਲ ਹੁੰਦੀ ਆ? ਇੱਕ ਦਿਨ ਦੀ ਤਾਂ ਛੁੱਟੀ ਕਰਨੀ ਚਾਹੀਦੀ ਤੁਹਾਨੂੰ।
ਅੱਛਾ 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 ਤੇ ਇੱਕ ਸਾਡੀ ਮਜਬੂਰੀ ਹੈ ਜੀ, ਸਰਦਾਰ ਸਾਨੂੰ ਕੰਮ ਲਾ ਕੇ ਗਿਆ ਜੀ।
ਨਹੀਂ ਫਿਰ ਇੱਕ ਦਿਨ ਦੀ ਕੀ ਗੱਲ ਹੁੰਦੀ ਆ? ਇੱਕ ਦਿਨ ਦੀ ਤਾਂ ਛੁੱਟੀ ਕਰਨੀ ਚਾਹੀਦੀ ਤੁਹਾਨੂੰ।
ਤੋਂ ਜੀ ਮੇਰਾ ਮੁੰਡਾ ਇੱਕ ਹੈ ਜੀ, ਮੈਂ ਬਾਹਰ ਨੂੰ ਭੇਜਣਾ ਸੀ ਜੀ।
ਹੁੰਦੀ ਆ, ਇੱਕ ਦਿਨ ਤਾਂ ਕਹਿ ਕੇ ਛੁੱਟੀ ਲੈਣਾ ਦਾ ਤੂੰ।
ਜੀ ਵੀ ਇੱਕ ਦਿਨ ਦੀ ਸਾਨੂੰ ਛੁੱਟੀ ਦੇ ਦਿਓ ਜੀ, ਦਿੱਤੀ ਨਹੀਂ ਜੀ।
ਇਹ ਦੂਆ ਭਾਈ ਕੌਣ ਆ? ਇਹ ਵੀ ਕੰਮ ਕਰਦਾ, ਇਹਨੇ ਨਹੀਂ ਛੁੱਟੀ ਮਨਾਈ ਅੱਜ। ਯਾਰ ਹੁਣ ਬੋਲੂਗੀ, ਹੁਣ
ਅੱਛਾ, ਇਹਦੀ ਵੀ ਮਜਬੂਰੀ ਹੈ ਜੀ, ਇਹਨੇ ਵੀ ਪੈਸੇ ਪੂਸੇ ਲਏ ਹੋਏ ਨੇ ਜੀ ਸਰਦਾਰ ਤੋਂ।
ਮਜਬੂਰੀ ਤਾਂ ਸਾਰਿਆਂ ਦੀ ਹੁੰਦੀ ਆ, ਜੇ ਇੱਕ ਦਿਨ ਦੀ ਛੁੱਟੀ ਕਰ ਲੈਂਦਾ ਫਿਰ ਕੀ ਗੱਲ ਹੁੰਦੀ ਆ?
ਨਹੀਂ ਜੀ, ਇਹਦੀ ਵੀ ਮਜਬੂਰੀ ਹੈ ਜੀ।
ਵੀ ਤੂੰ ਵੀ ਕੰਮ ਕਰਦਾ ਭਾਈ ਹੈ?
ਹਾਂ ਜੀ, ਕਰਨਾ ਪੈਂਦਾ ਜੀ, ਮਜਬੂਰੀ ਆ, ਕੀ ਕਰੀਏ।
ਨਾ ਇੱਕ ਦਿਨ ਦੀ ਕੀ ਗੱਲ, ਤੂੰ ਛੁੱਟੀ ਟਾਈਮ ਨਹੀਂ ਲਈ ਹੈਗੀ ਅੱਜ।
ਉਹ ਨਹੀਂ ਜੀ, ਫਿਰ ਸਰਦਾਰ ਤੋਂ ਪੈਸੇ ਫੜੇ ਅਤੇ ਇੱਕ ਤਾਂ ਫੀਸ ਭਰੀ ਤੀ ਜੀ, ਕੁਛ ਦੁੱਧ ਦੇ ਦੇਣੇ ਤੇ ਜੀ।
ਅੱਛਾ,
ਉਹਦੇ ਕਰਕੇ ਫਿਰ ਆਉਣਾ ਪਿਆ ਜੀ ਕੰਮ। ਹੁਣ ਸਰਦਾਰ ਕੰਮ ਲਾ ਗਿਆ, ਛੁੱਟੀ ਜੇ ਕਰੀ ਨਹੀਂ।
ਅੱਜ ਤਾਂ ਜ਼ੋਰ ਤੀ, ਅੱਜ ਕਹਿ ਸਕਦੇ ਤੇ ਤੁਸੀਂ।
ਉਹ ਨਹੀਂ ਜੀ, ਸਰਦਾਰ ਨੇ ਕਰਨ ਨਹੀਂ ਦਿੱਤੀ ਕੋਈ ਛੁੱਟੀ। ਗੱਲ ਤਾਂ ਆਹ ਜੀ, ਹੁਣ ਪੈਸੇ ਫੜੇ ਨੇ, ਮਜਬੂਰੀਆਂ ਨੇ।
ਚੱਲ ਕਹਿ ਦਿੰਦੇ ਕਿ ਭਾਈ ਸਾਨੂੰ ਤਾਂ ਇੱਕ ਦਿਨ ਕਹਿੰਦੀ ਸਾਡਾ ਤਾਂ ਸਰਦਾ ਨਹੀਂ ਹੈਗਾ, ਅਸੀਂ ਤਾਂ ਇੱਕ ਦਿਨ ਦੀ ਛੁੱਟੀ ਮਨਾਵਾਂਗੇ।
ਉਹਨਾਂ ਦਾ ਜੀ ਕੰਮ ਹੁਣ ਸਿਰ ਚੜ੍ਹਿਆ ਪਿਆ ਜੀ, ਆਹ ਕਣਕ ਡਾਉਣ 'ਤੇ ਢੋਲ ਭਰਨੇ ਨੇ।
ਅੱਛਾ,
ਹਾਂ ਜੀ ਹਾਂ, ਉਹ ਕਹਿੰਦਾ ਵੀ ਰਸਤੇ 'ਚ ਖੜਿਆਰ ਖੜਿਆ ਪਿਆ ਛੁੱਟੀ।
ਕੱਲਾ ਜਾਣਾ ਹੋਊ ਫਿਰ ਉਹ?
ਹਾਂ ਜੀ, ਇਕੱਲੇ ਹੀ ਆ ਜੀ।
ਅੱਛਾ
ਹਾਂ ਜੀ ਹਾਂ, ਹੁਣ ਗਿਆ ਹੋਇਆ ਸਰਦਾਰ ਕਿਤੇ।
ਅੱਛਾ,
ਹਾਂ ਜੀ ਹਾਂ, ਸਾਨੂੰ ਕੰਮ ਲਾ ਗਿਆ।
ਤੇ ਮੈਂ ਤਾਂ ਆਈ ਸੀ, ਮੈਂ ਕਿਹਾ ਚੱਲ ਮੈਂ ਲੱਡੂ ਦੇਣਾ, ਸਾਡੀ ਕੁੜੀ ਦਾ ਜਨਮ ਦਿਨ ਸੀ। ਲੈ ਤੁਸੀਂ ਵੀ ਖਾ ਲਓ ਅੱਜ ਹੋਰ।
ਅੱਛਾ ਜੀ, ਚਲੋ ਵਧਾਈਆਂ ਜੀ ਫਿਰ ਤਾਂ।
ਹਾਂ ਭਾਈ, ਤੁਸੀਂ ਵੀ ਲੈ ਫੜ
ਲਓ।
ਲੈ ਭਾਈ ਕ੍ਰਿਸ਼ਨ, ਤੂੰ ਵੀ ਖਾ ਲੈ। ਵੀਰੇ, ਤੈਨੂੰ ਕਿੰਨੇ ਕੁ ਦਿਨ ਹੋ ਗਏ ਕੰਮ ਕਰਦਿਆਂ ਨੂੰ?
ਰੇਡੀ ਦੇ।
ਦਿਨ ਹੋ ਗਏ ਜੀ ਕੰਮ ਕਰਦਿਆਂ ਨੂੰ।
ਕਿੰਨੇ ਕੁ ਦਿਨ ਹੋ ਗਏ ਤੈਨੂੰ ਕੰਮ ਕਰਦੇ ਨੂੰ? ਅੱਛਾ, ਪੰਦਰਾਂ ਦਿਨ ਹੋ ਗਏ ਤੈਨੂੰ ਕੰਮ ਕਰਦੇ। ਫਿਰ ਆਇਆ ਮੈਨੂੰ ਇਹ ਦੱਸ, ਇਹ ਇਹੋ ਜਿਹਾ ਕਿਹੜਾ ਕੰਮ ਸੀ ਜਿਹੜਾ ਕਰਦਾ ਤੈਨੂੰ ਪੰਦਰਾਂ?
ਉਹ ਮਿਸਤਰੀ ਲੱਗਿਆ ਹੈ ਤੀ ਜੀ ਵਿੱਚੇ ਪਲਾਸਟਰ ਦਾ ਕੰਮ ਕਰਦੇ ਤੇ ਜੀ।
ਅੱਛਾ।
ਸ਼ੈੱਡ ਬਣਾਇਆ ਤੀ ਜੀ ਸਰਦਾਰ ਨੇ।
ਅੱਛਾ।
ਸਾਧਨ ਖੜਾਉਣ ਨੂੰ।
ਅੱਛਾ ਅੱਛਾ।
ਫਿਰ ਹੁਣ ਮਿਸਤਰੀ ਦਾ ਕੰਮ ਮੁੱਕ ਗਿਆ ਜੀ, ਹੁਣ ਖੇਤੀ ਦਾ ਕੰਮ ਚੱਲਦਾ।
ਅੱਛਾ।
ਹੁਣ ਫਿਰ ਕਰਾਉਣਾ ਪੈਂਦਾ ਜੀ। ਪਹਿਲਾਂ ਸਵੇਰੇ ਪਾਥੀਆਂ ਢੋਈਆਂ, ਇਹ ਆ ਹੁਣ ਹਰਾ ਵੱਢ ਗਿਆ, ਹੁਣ ਕਣਕ ਛੰਡਦੇ ਆ ਜੀ।
ਅੱਛਾ ਅੱਛਾ।
ਫਿਰ ਢੋਲਾਂ 'ਚ ਪਾਉਣੀ ਆ ਜੀ ਇਹ।
ਠੀਕ ਆ।
ਹਾਂ, ਪਾ ਦਾਂਗੇ ਆ ਵੀਰੇ, ਹੋਰ ਛੰਡ ਲਾ।
ਤਾਂ ਹੀ ਮੈਂ ਕਹਿਣੀ ਵੀ ਕਣਕ ਤਾਂ ਲੋਕਾਂ ਨੇ ਤਾਂ ਕਿੰਨੇ ਦੀ ਢੋਲਾਂ 'ਚ ਪਾਈ ਐ।
ਉਹ ਬਾਜੀ ਫਿਰ ਸਾਡੇ ਉੱਧਰ ਮਿਸਤਰੀ ਕਰਕੇ ਕੰਮ ਉਲਝ ਗਿਆ ਜੀ।
ਅੱਛਾ।
ਉਹ ਫਿਰ ਸਰਦਾਰ ਇਕੱਲਾ ਤੀ ਜੀ, ਵਿੱਚੇ ਮਿਸਤਰੀ ਲੱਗਿਆ ਰਿਹਾ, ਵਿੱਚੇ ਡੰਗਰਾਂ ਦਾ ਕੰਮ, ਵਿੱਚੇ ਆਹ ਮਸ਼ੀਨ ਚੱਲਦੀ ਤੀ ਜੀ।
ਅੱਛਾ ਅੱਛਾ।
ਹੂੰ, ਫਿਰ ਕੰਮ ਕਈ ਹੋ ਗਏ ਜੀ ਇਕੱਠੇ।
ਤਾਂ ਹੀ ਨਹੀਂ ਫਿਰ ਤੁਸੀਂ ਛੁੱਟੀ ਕਰੀ।
ਹਾਂ ਜੀ ਹਾਂ।
ਹਾਂ, ਚਲੋ ਫਿਰ ਤੁਹਾਡੀ ਵੀ ਮਜਬੂਰੀ ਹੈ, ਜਦ ਹੁਣ
ਆ ਹੁਣ
ਹਾਂ ਜੀ ਹਾਂ,
ਫੜੇ ਹੁੰਦੇ ਨੇ ਫਿਰ ਤਾਂ ਆਪਾਂ ਨੂੰ ਕਰਨਾ ਉਹ ਕਰਨਾ ਪੈਂਦਾ।
ਹਾਂ ਜੀ।
ਹਾਂ ਜੀ ਹਾਂ ਜੀ ਹਾਂ।
ਚੱਲ ਫਿਰ ਮੈਂ ਵੀ ਹੁਣ ਫਿਰ ਜਾਨੀ, ਫਿਰ ਉਹ ਘਰੇ ਨਹੀਂ ਹੈਗਾ ਹੈਂ, ਫਿਰ
ਅੱਛਾ ਜੀ।
ਚੰਗਾ ਜੀ, ਕਹਿ ਦਾਂਗੇ ਸਰਦਾਰ ਨੂੰ।
ਮੈਨੂੰ ਕਹਿਣਗੇ ਸਾਡੇ ਸਾਡੇ ਬੰਦਿਆਂ ਨੂੰ ਚੱਕ ਗਏ।
ਹਾਂ ਜੀ ਹਾਂ, ਕੋਈ ਨਾ ਜੀ, ਕਹਿ ਦਾਂਗੇ ਸਰਦਾਰ ਨੂੰ।
ਹਾਂ ਜੀ ਹਾਂ।
ਹਾਂ, ਚਲ ਕਹਿ ਦੀ ਮੈਨੂੰ।
ਠੀਕ ਹੈ।
ਘਰੇ ਕੋਈ ਨਹੀਂ ਹੈਗਾ ਇਹਨਾਂ ਦੇ?
ਨਾ ਜੀ।
ਨਾ ਜੀ ਨਾ।
ਚੱਲ ਫਿਰ ਮੈਂ ਤਾਂ ਮੁੜਦੀ ਹਾਂ।
ਅੱਛਾ।
ਚੰਗਾ ਜੀ।
ਹਾਂ ਜੀ, ਨਾ ਹੁੰਦੀ ਅੱਜ ਹਾਂ ਆਪਾਂ ਵੀ ਛੁੱਟੀ ਕਰਦੇ
ਹਾਂ ਹੋਰ ਯਾਰ, ਸਾਰੇ ਨੇ ਕਰੀ ਆ।
ਮੈਂ ਕਹਿੰਦਾ ਨਹੀਂ, ਸਾਰਿਆਂ ਨੇ ਅੱਜ ਛੁੱਟੀ ਦਿਵਸ ਮਨਾ ਲਈ।
ਸਾਰੇ ਨਾਲ ਇੱਥੇ ਹੀ ਫਿਰਦੇ ਨੇ।
ਹੋਰ ਆਪਾਂ ਵੀ ਯਾਰ ਪੀਂਦੇ ਖਾਂਦੇ ਅੱਜ ਛੁੱਟੀ ਮਨਾਉਂਦੇ।
ਹੋਰ ਕੀ ਕਰੀਏ।
ਮਜਬੂਰੀ ਦਾ ਨਾਮ ਸ਼ੁਕਰੀਆ ਕਹਿੰਦੇ ਨੇ ਇਹਨੂੰ, ਹੈ ਕਿ ਨਾ ਨਹੀਂ?
ਹੂੰ। ਹੋਰ
ਆਪਾਂ ਛੁੱਟੀ ਮਨਾਉਂਦੇ ਯਾਰ ਵਧੀਆ।
ਕਿਸੇ ਰਿਸ਼ਤੇਦਾਰੀ 'ਚ ਜਾਂਦੇ, ਕਿਤੇ ਹੋਰ ਜਾਂਦੇ, ਬਹਿੰਦੇ ਉੱਠਦੇ।
ਦੇਖ ਲਾ ਕਿੰਨਿਆਂ ਨੇ ਮਨਾਈ ਹੋਣੀ ਅੱਜ ਦਿਸਬਾ ਕੀ ਦਿਸਦਾ
ਹੂੰ ਹੂੰ ਅੱਜ ਤਾਂ ਨਰੇਗਾ ਵੀ ਬਹਿ- ਬੈਠੀ ਦੀ ਘਰੇ।
ਸਾਰੀ ਉਹ।
ਹੋਰ
ਹਾਂ, ਅੱਜ ਤਾਂ ਹੀ ਛੁੱਟੀ ਦੀ ਭਾਈ।
ਹੋਰ
ਸਰਕਾਰੀ ਬੈਂਕਾਂ ਵੀ ਬੰਦ ਦੀਆਂ ਅੱਜ।
ਹੋਰ ਸਾਰਾ ਕੁਛ ਸੀ।
ਅੱਛਾ ਬਈ।
ਇਹਦਾ ਆਪਾਂ ਦੇਖ ਲਾ ਫਿਰਦੇ ਤੇ ਧੁੱਪੇ ਰੇੜਾ ਘੜੀਸੀ।
ਚਲੋ ਇਹ ਆ ਗੁਰਵੀਰ,
ਹੂੰ, ਨਾ ਦੇਖ।
ਆਪਾਂ ਥੈਲੇ ਭਰੀਏ ਗੁਰਵੀਰ ਹੁਣ ਇਹਨਾਂ ਦੇ।
ਉਹ ਹੋਰ ਵੀਰੇ ਭਰ ਲਾ, ਮੌਸਮ ਖਰਾਬ ਆ।
ਪਰ ਪਾ ਦੀ। ਹਾਂ, ਮੌਸਮ ਖਾਸਾ ਖਰਾਬ ਹੋਇਆ ਪਿਆ।
ਹੋਰ ਤੇ ਉਧਰ ਸਰਦਾਰ ਵੀ ਤੂੜੀ ਲੈ ਕੇ ਆ ਗਿਆ।
ਹਾਂ, ਇਹਦਾ ਕਿਵੇਂ ਕਰਾਂਗੇ ਗੁਰਵੀਰ? ਆ ਟਰਾਲੀ 'ਚ ਆ ਜਿਹੜੇ ਤਰਪਾਲ,
ਇਹਨੂੰ ਵੀਰੇ ਖਾਲੀ ਕਰਕੇ ਮੋ- ਪੱਲੀਓਂ ਮੋੜਦਾ ਨੇ ਇਹਦੇ ਤੇ।
ਇਹਦੇ ਤੇ ਤਾਂ ਮੋੜ ਦਾਂਗੇ।
ਹਾਂ,
ਜਿਹੜੇ ਆ ਟਰਾਲੀ 'ਚ ਮਾਲ ਪਿਆ।
ਇਹ ਸਾਡੇ 'ਚ ਲਵਾ ਲੈਣੇ ਕਹਿ ਕੇ ਸਰਦਾਰ ਨੂੰ।
ਸਰਦਾਰ ਆ ਗਿਆ ਉੱਧਰ ਟਰਾਲੀ ਲੈ ਕੇ ਆਪਣਾ।
ਹਾਂ, ਆ ਗਿਆ ਜੀ, ਆ ਗਿਆ।
ਤੂੜੀ ਆਉਣ ਲੱਗ ਗਈ ਆਪਣੀ।
ਤੂੜੀ ਆ ਗਈ।
ਅੱਛਾ, ਫਿਰ ਤਾਂ ਠੀਕ ਆ ਯਾਰ, ਪਰੇ ਮੁੱਕੂ ਕੰਮ ਤੂੜੀ ਦਾ ਵੀ।
ਹੂੰ। ਹਾਂ, ਉਹ ਨਾਲੇ ਹੁਣ ਟਰਾਲੀ ਨਿਕਲ ਜੂ ਬਾਹਰ, ਆਪਾਂ ਟੋਕਾ ਵੱਢ ਦਈਏ।
ਵੜ ਦਿੰਦੇ ਆ ਬਾਈ ਟੋਕਾ ਵੀ, ਉਹ ਵੀ ਕੰਮ ਜ਼ਰੂਰੀ ਆ ਆਪਣਾ।
ਹੂੰ। ਹੋਰ ਫੇਰ ਟਰਾਲੀ ਨਹੀਂ ਲਵੇ ਲੱਗੂ।
ਹਾਂ, ਫੇਰ ਹਨੇਰਾ ਹੋਊ ਨਹੀਂ ਆਪਾਂ ਨੂੰ ਉੱਥੇ।
ਹੂੰ। ਹੋਰ
ਟਰਾਲੀ ਆ ਗਈ ਫਿਰ ਆਪਾਂ ਤੋਂ ਕੰਮ ਨਹੀਂ ਹੋਣਾ ਉੱਥੇ।
ਨਹੀਂ ਹੋਣਾ।
ਆਹ ਆਪਾਂ ਢੋਲਾਂ 'ਚ ਪਾ ਦਿੰਦੇ ਹਾਂ, ਆਹ ਇਹਦੇ ਥੈਲੇ ਭਰ ਕੇ ਰੱਖ ਕੇ ਫਿਰ ਆਪਾਂ ਉੱਧਰ ਕੰਮ ਕਰ ਲੈਂਦੇ ਹਾਂ।
ਹਾਂ, ਇਹਨੂੰ ਭਰ ਕੇ ਰੱਖ ਕੇ ਰੱਖ ਦਈਏ। ਹਾਂ ਹਾਂ,
ਟਰਾਲੇ ਕਾਹਨੂੰ, ਪਹਿਲਾਂ ਆਹ ਢੋਲ ਵਾਲੀ ਪਾਉਣੀ ਆ।
ਉਹ ਫਿਰ ਮੈਨੂੰ ਉੱਧਰ ਜਾਣਾ ਪਊ।
ਕੋਈ ਨਹੀਂ, ਪਹਿਲਾਂ ਆਪਾਂ ਢੋਲ ਵਾਲੀ ਪਾ ਦਿੰਦੇ ਹਾਂ ਵੀਰੇ, ਇਹ ਬਾਅਦ 'ਚ ਪਾ ਦਾਂਗੇ।
ਹਾਂ, ਚੱਲ ਐਂ ਕਰ ਲਾ ਫਿਰ, ਚੱਲ ਪਾਈਏ।
ਹਾਂ ਹਾਂ, ਇਹ ਦੋ ਚਾਰ ਜਿਹੜੇ ਹੈਗੇ ਨੇ ਇਕੱਠੀ ਪਾ ਕੇ ਇਕੱਠੀ ਪਾ ਦਾਂਗੇ, ਫਿਰ ਆਪਾਂ ਝਾੜ ਪਾ ਦਾਂਗੇ,
ਹਾਂ, ਆ ਝਾੜ ਪਾ ਕੇ ਇੱਥੇ ਝਾੜੂ ਮਾਰ ਦਾਂਗੇ।
ਇਕੱਠੀ ਜੀ ਕਰ ਦਾਂਗੇ।
ਹਾਂ, ਪੱਖੇ ਰੱਖ ਲਾਂਗੇ ਪਰੇ, ਫਿਰ ਕੱਲ੍ਹ ਨੂੰ ਦੇਖਾਂਗੇ ਆਪਾਂ।
ਹਾਂ, ਇਹ ਐਂ ਆ ਗੁਰਜੀਤ ਗੱਲ।
ਹੂੰ,
ਚੱਲ ਹੁਣ ਭਾਈ ਨਹੀਂ ਛੁੱਟੀ ਹੋਈ ਤਾਂ ਵੀ ਕੋਈ ਬੜੀ ਗੱਲ ਨਹੀਂ।
ਚੱਲ ਕੋਈ ਨਾ।
ਹਾਂ, ਆਪਣੇ ਨਾਲ ਦੇ ਖਬਰਾਂ ਕਿੰਨੇ ਕੁ ਵੀਰ ਲੱਗੇ ਹੋਣਗੇ ਕੰਮ, ਆਪਾਂ ਕਿਹੜਾ ਇਕੱਲੇ ਹੀ ਆ।
ਹਾਂ ਹਾਂ, ਆਹੋ।
ਹਾਂ ਚਲੋ ਕੰਮ ਕਰਦਿਆਂ ਮੈਂ ਤਾਂ ਭਾਰ ਆ ਕੰਮ ਹੁੰਦਾ ਕੰਮ ਤਾਂ
ਹੂੰ, ਹਾਂ ਹਾਂ,
ਆਪਣੀ ਸਰਦਾਰ ਨਾਲ ਬਣੀ ਰਹਿ ਜੂਗੀ ਗਾਹਾਂ ਵਾਸਤੇ।
ਆਹੋ।
ਗੱਲ ਕੁਛ ਨਹੀਂ ਜੀ।
ਛੁੱਟੀ ਦਾ ਕਰ ਲਾਂਗੇ, ਫੇਰ ਆਹ ਕੰਮ ਕੌਣ ਕਰਦਾ?
ਹਾਂ ਹਾਂ,
ਮੌਸਮ ਗਲਤ ਆ ਉੱਪਰੋਂ,
ਨਾਲੇ ਆਪਾਂ ਆਪਣੇ ਪੱਲਿਓਂ ਖਰਚਾ ਕਰਦੇ। ਹੁਣ ਸਰਦਾਰ ਆਊਗਾ, ਸਰਦਾਰ ਤੋਂ ਲਵਾਂਗੇ ਬੋਤਲ ਦੇ ਪੈਸੇ।
ਉਹ ਤੋਂ ਫੜ ਲਾਂਗੇ। ਹਾਂ,
ਹਾਂ, ਫੇਰ ਆਪਣਾ ਕੰਮ ਬਣੂ।
ਫੇਰ ਲਾਵਾਂਗੇ ਆਪਾਂ ਘੁੱਟ ਘੁੱਟ।
ਹਾਂ, ਸਾਰਾ ਵੀ ਲਿਆਵਾਂਗੇ ਅੱਜ ਆਪਾਂ।
ਆਹੋ, ਸਾਰਾ ਕੁਝ ਚੱਲੂ।
ਹਾਂ, ਸਾਰਾ ਕੁਛ।
ਹੂੰ,
ਮੁਰਗਾ ਮੁਰਗਾ ਤਾਂ ਨਹੀਂ ਲੈਣਾ, ਇਹ ਵੀ ਦੱਸ ਦੇ ਹੁਣ।
ਨਹੀਂ ਵੀਰੇ, ਆਹ ਰੂੜੀ ਚੁਗਦਿਆ ਕਰ ਵੀਰੇ।
ਅੱਛਾ ਬਾਈ,
ਹੂੰ, ਤੇਰੇ ਵਿੱਚ ਖਰਾਬ ਕਰੂ।
ਅੱਛਾ ਅੱਛਾ। ਰੋਡ।
ਉਹ ਆਏ ਆ ਕ੍ਰਿਸ਼ਨਾ, ਹੁਣ ਕੀ ਕਰੀਏ ਹੁਣ?
ਹਾਂ, ਕਰਨਾ ਕੀ ਆ ਮੇਰੇ ਨਾਲ ਹੁਣ।
ਆ ਜਾਂਦਾ ਫਿਰ ਸਰਦਾਰ।
ਹਾਂ ਹਾਂ, ਉਹਦੇ ਆਏ ਤੋਂ ਹੀ ਗੱਲ ਬਣਨੀ ਆ। ਕੱਲ ਤੂੰ ਕੰਮ ਨਿਮੇੜ, ਮੌਸਮ ਦਾ ਖਰਾਬ ਆ, ਡੰਗਰ ਵੀ ਸਾਂਭਣੇ ਨੇ ਆਪਾਂ ਨੇ, ਕੱਖ ਪਾਉਣੇ ਨੇ ਉਹਨਾਂ ਨੂੰ।
ਹਾਂ, ਹੋਰ ਆ ਟੋਕਾ ਵੱਢ ਲਾ ਰਿਹਾ ਕਰਕੇ, ਕੱਖ ਪਾ ਦਈਏ।
ਹਾਂ ਹਾਂ, ਫਿਰ ਸਰਦਾਰ ਆ ਜੂ,
ਚੱਲ ਫੇਰ ਆਪਾਂ ਆਜੂ ਸਰਦਾਰ, ਫੇਰ ਫੇਰ ਜਾਵਾਂਗੇ।
ਫਿਰ ਲੈ ਕੇ ਪੈਸੇ ਪੰਜ ਸੌ ਹੀ ਲੈ ਲਈ ਅੱਜ।
ਪੰਜ ਸੌ ਹੀ ਲੈ ਲਾ ਅੱਜ।
ਹਾਂ, ਨਾਲੇ ਵਧਾਈਆਂ ਦੇ ਦਾਂਗੇ ਵੀ ਭਾਈ ਅਸੀਂ ਤਾਂ ਛੁੱਟੀ ਵੀ ਨਹੀਂ ਕਰੀ ਹੈਗੀ।
ਆਹੋ, ਹਾਂ ਹਾਂ, ਨਾਲੇ ਦੱਸ ਦਾਂਗੇ ਸਰਦਾਰ ਨੂੰ ਵੀ ਭਾਈ ਲੱਡੂ ਆਏ ਤੇ ਉਧਰੋਂ।
ਹਾਂ
ਹਾਂ, ਵੀ ਸਾਨੂੰ ਅਸੀਂ ਤਾਂ ਖਾ ਲਏ ਤੇ ਉਹ ਐਂ ਉਹ ਫਿਰ ਅਗਲਾ ਕਹਿੰਦਾ ਮੈਨੂੰ ਦੱਸਿਆ ਨਹੀਂ।
ਹਾਂ ਹਾਂ
ਅਗਲੇ ਨੇ ਵੀ ਗਾਹਾਂ ਚੀਜ਼ ਦੇਣੀ ਹੁੰਦੀ ਆ।
ਹਾਂ, ਸਭ ਦੀ ਮੋੜ ਵੀ ਕਰਨੀ ਆ ਭਾਈ, ਦੇਣ ਦਾ ਵੀ ਆ।
ਹਾਂ, ਗੱਲ ਤਾਂ।
ਮਜਬੂਰੀ ਹੁੰਦੀ ਹੈ ਜੀ, ਕੰਮ ਤਾਂ ਸਾਰਿਆਂ ਨੂੰ ਕਰਨਾ ਪੈਂਦਾ ਜੀ। ਹੁਣ ਇਹ ਜਿਹੜੇ ਹੁਣ ਇਹ ਮਜ਼ਦੂਰ ਦਿਵਸ ਬਣਾਇਆ ਅਤੇ ਇੱਕ ਮਜ਼ਦੂਰ ਵਾਸਤੇ ਨਹੀਂ, ਇੱਕ ਹੁਣ ਸਾਰਿਆਂ ਵਾਸਤੇ ਬਣਾਇਆ ਗਿਆ ਕਿ ਮਜ਼ਦੂਰਾਂ ਨੂੰ ਕੰਮ ਕਰਨਾ ਹੀ ਜ਼ਰੂਰੀ ਹੈ। ਕਿਉਂ ਆਪਣੀਆਂ ਮਜਬੂਰੀਆਂ ਹੁੰਦੀਆਂ ਨੇ, ਉਹਦੇ ਕੰਮ ਜ਼ਰੂਰ ਕਰਨਾ ਪੈਂਦਾ ਹੈ। ਇਸ ਕਰਕੇ ਕੰਮ ਆਪਣਾ ਜ਼ਰੂਰੀ ਸਮਝਿਆ ਜਾਂਦਾ ਵੀ ਕੰਮ ਕਰਨਾ ਪੈਂਦਾ। ਹਰੇਕ ਬੰਦੇ ਦੀ ਆਪਣੀ ਮਜਬੂਰੀ ਹੁੰਦੀ ਹੈ ਜੀ।